ਆਹ ਕੀ ਨੇ ਵੀਰੇ?
ਹਾਂਜੀ ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ।
ਇਹ ਫੁਫਾਰੇ ਨੇ ਪਲੱਸ ਟੀ ਆ।
ਅੱਜ ਦੇ ਇਸ YouTube vlog ਵਿੱਚ ਤੁਹਾਡਾ ਸਵਾਗਤ
ਫੁਹਾਰੇ ਪਲੱਸ ਟੀ, ਠੀਕ
ਹਾਂ,
ਹੈ।
ਹੈ ਜੀ।
ਇੱਕ ਮੋਟਰ ਹੋਊਗੀ।
ਉਮੀਦ ਕਰਦਾ ਸਾਰੇ ਵਧੀਆ ਹੋਵੋਗੇ।
ਇਹ ਮੋਟਰ ਕਾਹਦੇ ਵਾਲੀ ਮੋਟਰ ਆ ਜਾਂਦੀ ਇਹ?
ਤੇ ਬਾਈ ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ
ਕਿੰਨੇ ਪਾਵਰ ਦੀ ਹੈ ਇਹ?
ਇਹ ਹੰਡਰਡ ਜੀ।
ਫੋਗਰ ਕਿੱਟ, ਜੋ ਕਿ ਤੁਹਾਨੂੰ ਲਾਉਣੀ ਵੀ
ਆਹ ਫਿਲਟਰ ਆ ਗਿਆ,
ਹਾਂ,
ਸਿਖਾਵਾਂਗੇ।
ਫਿਲਟਰ ਦੀ ਬਕਟ ਜਾਂ
ਨਾਲ ਫਿਲਟਰ ਆ ਬਾਈ, ਟੀਆਂ,
ਹਾਂ, ਇਹਦੇ ਵਿੱਚ ਫਿਲਟਰ ਪਊਗਾ ਜਿਹੜਾ ਇਹਨੂੰ ਪਾਣੀ
ਆਹ
ਫੁਹਾਰੇ,
ਪਾਸ ਕਰ ਲਓ।
ਫਿਲਟਰ ਪਊ।
ਫਿਲਟਰ, ਮੋਟਰ ਪਲੱਸ ਪੈਪ ਤੇ
ਅੱਛਾ ਜੀ, ਤੇ ਆਹ ਫੁਹਾਰਾ ਆ ਜਾਂਦਾ, ਆਹ
ਹਾਂ
ਨਿਊਜ਼ਲਾਂ, ਐਂਡ ਪੁਆਇੰਟ ਤੇ ਗੇਟ ਵਾਲ।
ਟੀ ਆ ਗਈ ਤੇ ਆਹ ਫੁਹਾਰਾ ਆ ਗਿਆ।
ਹਾਂ
ਤੇ ਬਾਈ ਇਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਲੋਡ ਹੁੰਦੀ ਆ।
ਠੀਕ ਹੈ ਜੀ, ਹੋਰ ਕੀ
ਹੁੰਦਾ ਵੀਰੇ, ਪਾਣੀ ਕੱਟ ਆਫ ਕਰ ਲਈ, ਨਹੀਂ ਫੁਹਾਰਿਆਂ 'ਚ ਨਾ ਬੂੰਦ ਬੂੰਦ ਪਾਣੀ ਸੁੱਟੀ ਜਾਊਗਾ।
ਤੇ ਆਹ ਆਪਣਾ ਆ ਗਿਆ ਪਾਣੀ ਨੂੰ ਕੱਟ ਆਫ ਕਰਨ ਵਾਸਤੇ। ਤੇ ਕਿਸਾਨ ਭਰਾਵੋ,
ਅੱਛਾ ਵੀ ਇਹ ਕੱਟ ਆਫ ਵਾਸਤੇ ਆ,
ਹਾਂ, ਪਾਣੀ ਬੰਦ ਕਰ।
ਵੀਡੀਓ ਨਾਲ ਬਣੇ ਰਹੋ ਤੇ ਤੁਹਾਨੂੰ ਅੱਜ ਅਸੀਂ ਪੂਰੇ ਬਲੌਗ ਵਿੱਚ ਤੁਹਾਨੂੰ ਫੁਹਾਰੇ ਲਾਉਣੇ ਸਿਖਾਵਾਂਗੇ ਆਪਾਂ।
ਇਹ ਪਾਣੀ ਬੰਦ ਕਰਦਾ ਜੀ। ਆਹ ਕੀ ਨੇ ਵੀਰੇ?
ਬੜਾ ਜਮੀ ਸੌਖਾ ਤਰੀਕਾ, ਆਪਾਂ ਆਪਦੇ ਘਰੇ ਵੀਰੇ
ਇਹ ਫੁਫਾਰੇ ਨੇ ਪਲੱਸ ਟੀ ਆ।
ਫੁਹਾਰੇ ਪਲੱਸ ਟੀ, ਠੀਕ ਹੈ ਜੀ।
ਬਿਨਾਂ ਕਿਸੇ ਮਕੈਨਿਕ ਤੋਂ ਲਵਾ ਸਕਦੇ ਹਾਂ, ਕਿਸੇ ਨੂੰ ਬੁਲਾਉਣ ਦੀ ਲੋੜ ਨਹੀਂ।
ਇੱਕ ਮੋਟਰ ਹੋਊਗੀ। ਇਹ ਮੋਟਰ ਕਾਹਦੇ ਵਾਲੀ ਮੋਟਰ ਆ ਜਾਂਦੀ ਹੈ ਇਹ?
ਇਹ ਵੀਡੀਓ ਨੂੰ ਤੁਸੀਂ ਦੇਖ ਕੇ ਸਿੱਖ ਜਾਓਗੇ ਆਪਾਂ ਕਿਵੇਂ ਫੁਹਾਰੇ ਲਾਉਣੇ ਨੇ।
ਕਿੰਨੇ ਪਾਵਰ ਦੀ ਹੈ ਇਹ? ਇਹ ਹੰਡਰਡ ਜੀ ਪੀ
ਤੇ ਬਾਈ ਇਹ ਆ ਜਾਂਦੀ ਆ ਆਪਣੀ ਮੋਟਰ।
ਜੀ। ਇਹ ਮੋਟਰ ਆ ਗਈ। ਆਹ ਵੀਰੇ ਆਹ
ਮੋਟਰ ਦੇ ਨਾਲ ਬਾਈ ਆਪਾਂ ਨੂੰ ਟੀਆਂ ਆ ਜਾਂਦੀਆਂ ਨੇ ਤੇ
ਇਹ ਤਾਂ ਤੁਹਾਡੇ
ਅੱਛਾ, ਕੱਲੀ ਮੋਟਰ ਆਹੀ ਲੱਗਦੀ ਆ।
ਗੇਟ ਪਾਲ ਆ ਜਾਂਦੇ ਨੇ, ਨਾਲ ਫੁਹਾਰੇ ਮਿਲ ਜਾਂਦੇ ਨੇ ਬਾਈ।
ਆਹ ਫਿਲਟਰ ਆ ਗਿਆ, ਫਿਲਟਰ ਦੀ ਬਕਟ ਜਾਂ
ਆਪਾਂ ਨੂੰ ਚਾਲੀ ਕੁ ਰੁਪਏ ਦਾ ਇੱਕ ਫੁਹਾਰਾ ਪੈਂਦਾ ਵੀਰੇ।
ਆਹ ਫਿਲਟਰ ਪਊ।
ਨਿਊਜ਼ਲ ਵੀਰੇ ਚਾਲੀ ਕੁ ਰੁਪਏ ਦੀ ਆ।
ਅੱਛਾ ਜੀ, ਤੇ ਆਹ ਫੁਹਾਰਾ ਆ ਜਾਂਦਾ, ਆਹ ਟੀ ਆ ਗਈ ਤੇ ਆਹ ਫੁਹਾਰਾ ਆ ਗਿਆ।
ਤੇ ਜਿਹੜਾ ਆਪਣਾ ਦੂਜੀ ਟੀ ਆ ਜਾਂਦੀ ਆ, ਆਹ ਨਿਊਜ਼ਲ ਜਿਹੜੀ ਮੂਹਰੇ ਲੱਗੀ ਪਈ ਵੀਰੇ ਸਟੀਲ ਦੀ, ਉਹ ਆਪਣੀ ਚਾਲੀ ਰੁਪਏ ਦੀ ਆ।
ਠੀਕ ਹੈ ਜੀ, ਹੋਰ ਕੀ ਲੱਗਦਾ ਹੁੰਦਾ ਇਹਦੇ ਪ੍ਰੋਜੈਕਟਰ?
ਤੇ ਬਾਕੀ ਟੀ ਆਪਣੀ ਦਸ ਕੁ ਰੁਪਏ ਦੀ ਮਿਲ ਜਾਂਦੀ ਆਪਾਂ ਨੂੰ। ਪੈਪ ਵੀਰੇ ਅੱਠ ਕੁ ਰੁਪਏ
ਇਹ ਕੀ ਹੈ ਜੀ?
ਐਸ ਵੀ ਪਾਣੀ ਕੱਟ ਆਫ ਕਰ ਲਈ ਜਦੋਂ ਤੁਸੀਂ
ਫੁੱਟ ਹੁੰਦਾ ਇਹਦਾ, ਤੇ ਮੋਟਰ ਆਪਣੀ ਬਾਰਾਂ ਕੁ ਸੌ ਰੁਪਏ ਦੀ ਆ।
ਅੱਛਾ ਜੀ, ਹਾਂ।
ਫਿਲਟਰ ਉਹੀ
ਹੁੰਦਾ ਵੀਰੇ, ਪਾਣੀ ਕੱਟ ਆਫ ਕਰ ਲਈ, ਨਹੀਂ ਫੁਹਾਰਿਆਂ 'ਚ ਨਾ ਬੂੰਦ ਬੂੰਦ ਪਾਣੀ ਸੁੱਟੀ ਜਾਊਗਾ ਲੋੜ।
ਅੱਛਾ ਵੀ ਇਹ ਕੱਟ ਆਫ ਵਾਸਤੇ ਆ, ਇਹ
ਹਾਂ, ਪਾਣੀ ਬੰਦ ਕਰ।
ਦੱਸ ਕੇ ਨਾਲ
ਪਾਣੀ ਬੰਦ ਕਰਦਾ ਜੀ। ਠੀਕ ਆ।
ਕਿ ਕਿਵੇਂ ਫੁਹਾਰਾ ਕਿਵੇਂ ਲੱਗਦਾ।
ਪੈਪ ਕਿੰਨੀ ਦੇਣੀ?
ਤੇ ਇਹਦੇ ਵਿੱਚ ਡਾਕਟਰ ਲੱਗੀ ਹੋਇਆ
ਆਹ ਕੀ ਆ ਗਿਆ ਵੀਰੇ?
ਇਹ S N P S
ਪੈਪ ਕਿੰਨੀ ਲੈਣੀ ਹੈ? S N P S.
ਤੇ ਚਾਰ ਸਾਰਾ
ਇਹਦਾ ਕੀ ਕੰਮ ਹੁੰਦਾ?
ਚੈੱਕ
ਪੰਪ ਨੂੰ ਕਰੰਟ ਦਿੰਦਾ ਜੀ।
A C D C current ਵਾਲਾ ਅਡਾਪਟਰ ਹੁੰਦਾ।
ਅੱਛਾ, ਇਹ ਕਰੰਟ ਵਾਲਾ ਵੀਰੇ ਅਡਾਪਟਰ ਹੁੰਦਾ, ਇਹ ਕਰੰਟ ਆਪਣਾ ਮੋਟਰ ਨੂੰ ਦਿੰਦਾ। ਤੇ ਆਹ ਕੱਟ ਆਫ ਵਾਲਾ ਆ ਗਿਆ, ਆਹ ਫਿਲਟਰ ਆ ਗਿਆ, ਤੇ ਆਹ ਨਿਊਜ਼ਲ ਨਿਊਜ਼ਲ ਆ ਗਈ ਤੇ ਪਲੱਸ ਟੀ ਆ ਗਈ ਇਹ। ਠੀਕ ਹੈ ਜੀ।
ਤੇ ਕਿਸਾਨ ਵੀਰੋ, ਹੁਣ ਆਪਾਂ ਆਪਣੇ ਡੇਅਰੀ ਫਾਰਮ 'ਚ ਪਹੁੰਚ ਚੁੱਕੇ ਹਾਂ ਘਰੇ, ਤੇ ਆਪਾਂ ਲਾਉਣ ਲੱਗੇ ਹਾਂ। ਇਹ ਸਾਰਾ ਸਮਾਨ ਆਪਾਂ ਕਰ ਲਿਆ, ਸਾਰੀ ਫਿਟਿੰਗ। ਤੇ ਆਪਾਂ ਮੋਟਰ ਤੇ ਅਡੈਪਟਰ ਆਪਾਂ ਸਕੰਜੇ ਤੇ ਰੱਖ ਲਿਆ ਵੀਰੇ। ਨਾਲ ਆਪਾਂ ਸਾਈਡ ਤੇ ਕੰਧ ਚ ਲਾ ਦਾਂਗੇ ਫਿਲਟਰ ਗੁੱਲ ਮੇਖਾਂ ਦੀ ਮਦਦ ਨਾਲ। ਤੇ ਆਹ ਆਪਾਂ ਲਿਆਂਦੀਆਂ ਗੁੱਲ ਮੇਖਾਂ ਵੀਰੇ, ਗੇਟੀਆਂ ਹੋ ਗਈਆਂ, ਗੁੱਲ ਮੇਖਾਂ ਹੋ ਗਈਆਂ, ਜਿਹਦੇ ਨਾਲ ਆਪਾਂ ਕੰਧ ਨਾਲ ਰੱਸੀ ਪਾਵਾਂਗੇ। ਤੇ ਆਪਾਂ ਇੱਧਰ ਬਾਈ ਜੀ ਉਹਨੀ ਡਰਿੱਲ ਨਾਲ ਗਲੀਆਂ ਕੱਢਣ ਵਾਸਤੇ ਬੁਲਾ ਲਏ ਸੀਗੇ, ਕਿਉਂਕਿ ਨਾ ਕੰਧ ਖਰਾਬ ਹੋਊਗੀ, ਕਿਉਂਕਿ ਗਾਰੇ ਦੀ ਚਣਾਈ ਸੀਗੀ ਕੰਧ 'ਚ। ਤੇ ਆਪਾਂ ਬਾਈ ਜੀ ਉਹਨਾਂ ਨੂੰ ਬੁਲਾ ਕੇ ਲਾਉਣ ਲੱਗੇ ਗੇਟੀਆਂ। ਇੱਥੇ ਵੀਰੇ ਮੇਖ ਲਾ ਕੇ ਆਪਾਂ ਇੱਕ ਪਰਲੇ ਪਾਸੇ ਮੇਖ ਲਾ ਲਾਂਗੇ ਗੁੱਲ ਮੇਖ, ਉਹਦੇ ਨਾਲ ਰੱਸੀ ਬੰਨ੍ਹ ਕੇ ਉਹਦੇ ਤੇ ਪੈਪ ਬੰਨਾਂਗੇ। ਕਿਸਾਨ ਵੀਰੋ, ਹਥੌੜੇ ਦੀ ਮਦਦ ਨਾਲ ਆਪਾਂ ਲਾ ਲੈਣੀਆਂ ਨੇ ਮੇਖਾਂ, ਇੱਕ ਇੱਧਰਲੇ ਪਾਸੇ ਤੇ ਇੱਕ ਦੂਜੇ ਪਾਸੇ, ਜਿੱਥੇ ਆਪਾਂ ਰੱਸੀ ਬੰਨ੍ਹ ਕੇ ਟੰਗਣੀ ਆ ਫੁਹਾਰਿਆਂ ਦੀ ਪੈਪ।
ਲੈ ਹੁਣ ਫੜ। ਲੋ ਵੀ ਕਿਸਾਨ ਭਰਾਓ, ਅੱਜ ਆਪਾਂ ਆਪਣੇ ਘਰੇ ਲਾ ਰਹੇ ਹਾਂ ਫੁਹਾਰੇ। ਬਾਈ ਕੋਈ ਵੱਡਾ ਕੰਮ ਨਹੀਂ ਹੈਗਾ, ਬਸ ਆਪਾਂ ਇੱਕ ਆਹ ਰੱਸੀ ਲਪੇਟ ਲਈ, ਆਹ ਰੱਸੀ ਲਪੇਟ ਕੇ ਉੱਪਰ ਨਾਲ ਇਹਦੇ ਪਾਈਪ ਆਪਾਂ ਲਾ ਲਈ, ਆਪਾਂ ਕੱਟ ਇਹਨੂੰ ਬਾਅਦ ਚੋਂ ਲਾ ਲਾਂਗੇ। ਤੇ ਆਪਾਂ ਹੁਣ ਆਪਾਂ ਲਾ ਰਹੇ ਹਾਂ ਨਾਲੀ, ਇਧਰੋਂ ਆਪਾਂ ਆਹ ਨਾਲੀ ਲਾ ਦਾਂਗੇ ਇੱਧਰ ਮੋਟਰ ਵਾਲੇ ਪਾਸੇ, ਮੋਟਰ ਦੇ ਇਹਦੇ 'ਚ ਮੋਟਰ ਦੇ ਆਊਟ ਚ ਲਾਉਣੀ ਆ ਬਾਈ ਯਾਰ। ਵੀਡੀਓ ਰਹਿ ਗਈ ਤੇਰੀ ਨੱਕ ਨਾਲ ਹੀ।
ਨਹੀਂ ਜੀ, ਰੋਕ ਲਈ।
ਆਹ ਭਰਾਵੋ ਲੈ ਇੱਧਰ ਤੇ ਆਹ ਆਪਾਂ ਲਾ ਦੇਣੀ ਇੱਧਰਲੇ ਆਊਟ ਵਾਲੇ ਪਾਸੇ, ਤੇ ਇੱਧਰ ਇੱਧਰੋਂ ਇਨ ਹੋਊਗੀ, ਇੱਧਰੋਂ ਇੱਧਰਲੇ ਪਾਸੇ ਤੋਂ ਬਾਈ ਫਿਲਟਰ ਦਾ ਆਊਗਾ, ਫਿਲਟਰ ਦੀ ਨਾਲੀ ਇਹਦੇ 'ਚ ਆਊਗੀ ਇਨ 'ਚ, ਪਹਿਲੇ ਪਾਸੇ ਦਾ ਆਊਟ ਆ, ਆਊਟ 'ਚੋਂ ਜਾ ਕੇ ਸਿੱਧੀ ਫੁਫਾਰਿਆਂ 'ਚ ਜਾਊਗੀ। ਲਓ ਵੀ ਕਿਸਾਨ ਭਰਾਵੋ, ਆਪਣੇ ਫੁਫਾਰੇ ਗਏ ਨੇ ਲੱਗ। ਆਪਾਂ ਲਾਏ ਨੇ ਵੀਰੇ ਨੌ ਫੁਫਾਰੇ, ਆਪਣਾ ਅਠੱਤੀ ਫੁੱਟ ਦਾ ਬਰਾਂਡਾ, ਤੇ ਆਪਾਂ ਹੁਣ ਫਿਲਟਰ ਲਾਵਾਂਗੇ ਅਠੱਤੀ ਫੁੱਟ ਦਾ। ਲੋ ਵੀ ਕਿਸਾਨ ਭਰਾਵੋ, ਆਪਾਂ ਇਹ ਚੈੱਕ ਕਰ ਲੈਣਾ। ਇੱਧਰ ਆਪਾਂ ਬਾਲਟੀ ਟੰਗ ਰੱਖੀ ਆ ਤੇ ਹਲੇ ਇਹਦੇ ਚੋਂ ਹਵਾ ਜੀ ਨਿਕਲ ਰਹੀ ਆ, ਫਿਲਟਰ ਭਰ ਰਿਹਾ।
ਹਜੇ ਨਿਕਲ ਜਾਣ ਦੇ, ਹਵਾ ਨਿਕਲਣ ਦੇ।
ਜਦ ਤੱਕ ਫਿਲਟਰ ਨਹੀਂ ਭਰਦਾ ਆਪਾਂ ਚੈੱਕ ਕਰ ਲੈਣਾ। ਇਧਰੋਂ ਜਿਹੜਾ ਬਾਲਟੀ ਚੋਂ ਬਾਈ ਪਾਣੀ ਆਊਗਾ ਇਹਦੇ ਇਨ ਚ ਆਉਣਾ ਚਾਹੀਦਾ, ਇਹਦੇ ਆਊਟ ਚੋਂ ਜਾ ਕੇ ਮੋਟਰ ਦੇ ਇਨ ਚ ਆਊਗਾ, ਮੋਟਰ ਦੇ ਇਨ ਚੋਂ ਜਾ ਕੇ ਫੁਫਾਰਿਆਂ ਦੇ ਆਊਟ ਚੋਂ ਜਾ ਕੇ ਬਾਈ ਸਾਰਿਆਂ 'ਚ ਜਾਊਗਾ ਪਾਣੀ।
ਆ ਗਏ ਮੋਟਰ ਬਾਕੀ ਠੀਕ
ਐਡਾ ਕੋਈ ਪ੍ਰੋਜੈਕਟ ਔਖਾ ਨਹੀਂ ਹੈਗਾ ਬਾਈ। ਆ ਇਹਦਾ ਪਲੱਗ। ਹਾਂਜੀ ਜ਼ਿਮੀਂਦਾਰ ਭਰਾਵੋ, ਆਪਾਂ ਆਪਣੇ ਲਾ ਲੈਨੇ ਫੁਫਾਰੇ ਬਾਈ, ਆਪਾਂ ਫੁਫਾਰੇ ਚੱਲਦੇ ਕਰਤੇ ਨੇ। ਤੇ ਆਪਾਂ ਪਹਿਲਾਂ ਰੱਖਿਆ ਸੀਗਾ ਬਾਲਟੀ, ਤੇ ਬਾਲਟੀ ਨਾਲ ਆਇਆ ਨਹੀਂ ਆਪਣਾ ਲੋਟ, ਤੇ ਆਪਾਂ ਹੁਣ ਆਪਾਂ ਟੈਂਕੀ ਤੋਂ ਸਿੱਧੀ ਸਪਲਾਈ ਦੇਤੀ। ਤੇ ਕਰੋ ਚੈੱਕ ਬਾਈ ਪਸ਼ੂਆਂ ਦੇ। ਵੀਰੋ ਹੁਣ ਆਪਾਂ ਲੱਗੇ ਹਾਂ ਆਪਣੇ ਪਸ਼ੂਆਂ ਉੱਪਰ ਫੁਫਾਰੇ ਲਾਉਣ। ਕਿਸਾਨ ਭਰਾਵੋ, ਇਹ ਆਪਣੇ ਆ ਗਏ ਐਂਡ ਪੁਆਇੰਟ, ਜੋ ਕਿ ਫਿਲਟਰ ਵਿੱਚ ਲੱਗਣਗੇ ਤੇ ਮੋਟਰ ਵਿੱਚ ਲੱਗਣਗੇ। ਇਹ ਵੀ ਅੱਗੇ ਤੁਹਾਨੂੰ ਦਿਖਾਉਂਦੇ ਆ ਚੱਲ ਕੇ। ਤੇ ਆਪਾਂ ਹੁਣ ਲੱਗਿਆ ਵੀਰੇ ਆਪਾਂ ਸੂਤਲੀ ਬੰਨ੍ਹ ਲੈਣੀ ਆ ਦੋਨੇ ਪਾਸੇ, ਤੇ ਆਪਾਂ ਨਾਲ ਲਾ ਲੈਣੀ ਆ ਪੈਪ। ਤੇ ਪਹਿਲਾਂ ਆਪਾਂ ਪੈਪ ਲਾ ਲਾਂਗੇ ਵੀਰੇ, ਉਸ ਤੋਂ ਬਾਅਦ ਆਪਾਂ ਆਹ ਟੀ ਦੇ ਵਿੱਚ ਪੈਪ ਨੂੰ ਫਸਾ ਦਾਂਗੇ। ਜਿੱਥੋਂ ਆਪਾਂ ਫੁਹਾਰਾ ਲਾਉਣਾ ਉੱਥੋਂ ਕੱਟ ਲਾ ਕੇ ਆਪਾਂ ਵਿੱਚ ਫਸਾ ਲਾਂਗੇ। ਤੇ ਆਹ ਇਹਦੀ ਨਿਊਜ਼ੀਲੈਂਡ ਟੀ ਆ। ਤੇ ਕਿਸਾਨ ਭਰਾਵੋ, ਇਹ ਜਮਾਂ ਹੀ ਸੌਖਾ ਤਰੀਕਾ ਆਪਾਂ ਘਰੇ ਲਾ ਸਕਦੇ ਹਾਂ। ਆਪਾਂ ਵੀਡੀਓ ਦੇਖ ਕੇ ਤੁਸੀਂ ਸਿੱਖ ਜਾਓਗੇ ਤੇ ਆਪਣਾ ਤੁਸੀਂ ਆਪ ਹੀ ਘਰੇ ਲਾ ਸਕਦੇ ਹੋ। ਤੇ ਇੱਥੇ ਆਪਾਂ ਬਾਈ ਤੋਂ ਲਵਾ ਲਏ ਸੀਗੇ, ਆਪਾਂ ਘਰੇ ਜਾ ਕੇ ਆਪਾਂ ਆਪਣੇ ਆਪ ਲਾ ਲਏ ਸੀਗੇ ਦੂਜੇ ਡੇਅਰੀ ਫਾਰਮ ਤੇ। ਵੀਰੋ ਆਪਾਂ ਪੈਪ ਦੇ ਵਿੱਚ ਕੱਟ ਲਾ ਕੇ ਦੋਨੇ ਪਾਸੇ ਆਪਾਂ ਨੂੰ ਪੈਪ ਨੂੰ ਲਗਾ ਦੇਣਾ ਹੈ ਅਤੇ ਫਿਰ ਵਿੱਚ ਟੀ ਫਿੱਟ ਕਰਕੇ ਉਹਦੇ ਵਿੱਚ ਹੀ ਫੁਹਾਰਾ ਲਾ ਦੇਣਾ ਹੈ ਨੀਚੇ ਵਾਲੇ ਪਾਸੇ, ਜਿਵੇਂ ਬਾਈ ਨੇ ਲਾਇਆ ਹੈ। ਆਹ ਦੇਖੋ ਭਰਾਵੋ, ਆਪਾਂ ਇੱਦਾਂ ਪਲਾਸ ਨਾਲ ਪੈਪ ਕੱਟ ਲੈਣੀ ਹੈ
ਤੇ ਬਾਈ ਜੀ ਉਹਨੇ ਹੁਣ ਟੀ ਫਸਾਉਣ ਲੱਗੇ ਨੇ, ਪਹਿਲਾਂ ਇੱਕ ਪਾਸੇ ਲਾ ਦੇਣੀ ਹੈ, ਫਿਰ ਦੂਜੇ ਪਾਸੇ ਲਾ ਕੇ ਆਪਾਂ ਉਸ ਨੂੰ ਟਾਈਟ ਕਰ ਦੇਣਾ ਹੈ। ਉਸ ਦਾ ਲੌਕ ਵਿੱਚ ਹੀ ਹੁੰਦਾ। ਤੇ ਵੀਰੋ ਆਪਾਂ ਇਹਨੂੰ ਉੱਪਰ ਚਾਹੇ ਸੂਤਲੀ ਨਾਲ ਵੀ ਲਪੇਟ ਸਕਦੇ ਹਾਂ ਤੇ ਜਾਂ ਫਿਰ ਆਪਾਂ ਟੇਪ ਵੀ ਲਾ ਸਕਦੇ ਹਾਂ ਇਹਦੇ ਤੇ। ਤੇ ਇਹਨੂੰ ਵੀਰੋ ਟਾਈਟ ਜ਼ਰੂਰ ਕਰ ਲਿਆ ਕਰੋ, ਪਾਈਪ ਨੂੰ ਟਾਈਟ ਕਰ ਲੈਣਾ ਆਪਾਂ, ਕਿਉਂਕਿ ਫੁਹਾਰੇ ਜਿੱਥੋਂ ਆਪਾਂ ਕੱਟ ਲਾਉਂਦੇ ਹਾਂ ਉੱਥੇ ਥੋੜ੍ਹਾ ਜਿਹਾ ਢਿੱਲਾ ਹੋ ਜਾਂਦਾ, ਤਾਂ ਇਹਨੂੰ ਨਾਲ ਦੀ ਨਾਲ ਆਪਣਾ ਰੱਸੀ ਖਿੱਚ ਲਿਆ ਕਰੋ। ਤੇ ਜਿਵੇਂ ਬਾਈ ਉਹਨੀ ਹੁਣ ਖਿੱਚ ਰਹੇ ਨੇ, ਪੂਰੀ ਟਾਈਟ ਹੋ ਜਾਂਦਾ ਫੁਹਾਰਾ। ਤੇ ਵੀਰੋ ਬਾਈ ਉਹਨਾਂ ਨੇ ਹੁਣ ਲਾਤੀ ਸੀਗੀ ਟੀ, ਤੇ ਵਿੱਚ ਹੁਣ ਮੂਹਰੇ ਆਪਾਂ ਫ- ਲਾ ਦੇਣਾ ਫੁਹਾਰਾ। ਲਓ ਜੀ, ਇਹ ਹੋ ਗਿਆ ਆਪਣਾ ਫਿੱਟ। ਲਓ ਜੀ, ਫੁਹਾਰੇ ਲੱਗ ਚੁੱਕੇ ਨੇ ਤੇ ਆਪਾਂ ਪਾਣੀ ਦਾ ਪ੍ਰਬੰਧ ਕਰਕੇ ਆਪਾਂ ਇਹਨਾਂ ਨੂੰ ਚਲਾਵਾਂਗੇ। ਤੇ ਬਾਈ ਆਹ ਇਹਨਾਂ ਦਾ ਫਿਲਟਰ ਆ, ਤੇ ਇਹਨੂੰ ਆਪਾਂ ਫਿਲਟਰ ਨੂੰ ਇਸ ਤਰੀਕੇ ਨਾਲ ਲਾ ਲੈਣਾ ਤੇ ਇਹਨੂੰ ਫੁੱਲ ਟਾਈਟ ਕਰ ਦੇਣਾ, ਕਿਉਂਕਿ ਇਹਦੇ ਚੋਂ ਲੀਕੇਜ ਨਾ ਹੋਵੇ ਕੋਈ। ਤੇ ਇੱਧਰ ਆਪਾਂ ਲਾਤੀ ਮੋਟਰ। ਇਹ ਵੀਰੇ ਆਪਾਂ ਹਲੇ ਕੱਚਾ ਜਿਹਾ ਕੰਮ ਕਰਿਆ, ਬਾਅਦ ਚੋਂ ਬੋਰਡ ਤੇ ਜਿਵੇਂ ਆਪਾਂ ਪਹਿਲਾਂ ਲਾਇਆ ਉੱਦਾਂ ਬੋਰਡ ਤੇ ਲਾਵਾਂਗੇ। ਤੇ ਇੱਧਰੋਂ ਟੂਟੀਆਂ ਦੋਨੇ ਕਰ ਲੈਣੀਆਂ ਨੇ ਫਿੱਟ ਇਹਦੀਆਂ ਪੂਰੀ ਚੰਗੀ ਤਰ੍ਹਾਂ ਟਾਈਟ, ਕਿਉਂਕਿ ਲੀਕੇਜ ਨਾ ਹੋਵੇ। ਤੇ ਬਸ ਫਿਰ ਉਸ ਤੋਂ ਬਾਅਦ ਇਹਦੇ ਬਾਈ ਸਪਲਾਈ ਦੇ ਕੇ ਇਹਨੂੰ ਮੋਟਰ ਨੂੰ ਫਿਲਟਰ 'ਚੋਂ ਪਾਣੀ ਦੇ ਕੇ ਆਪਾਂ ਚਲਾਵਾਂਗੇ। ਤੇ ਇੱਧਰੋਂ ਬਾਈ ਉਹਨੀ ਅਡੈਪਟਰ ਲਾ ਰਹੇ ਨੇ, ਮੋਟਰ ਤੱਕ ਕਰੰਟ ਪਹੁੰਚਦਾ ਕਰ ਰਹੇ ਨੇ। ਤੇ ਆਪਾਂ ਇੱਧਰੋਂ ਮੋਟਰ ਨੂੰ ਕਰੰਟ ਦੇ ਕੇ ਅਡੈਪਟਰ ਦੀ ਮਦਦ ਨਾਲ ਉੱਧਰੋਂ ਪਾਣੀ ਆਪਾਂ ਫਿਲਟਰ 'ਚ, ਫਿਲਟਰ ਤੋਂ ਵੀਰੇ ਮੋਟਰ 'ਚ, ਮੋਟਰ ਤੋਂ ਆਊਟ 'ਚ ਕਰਕੇ ਫੁਹਾਰਿਆਂ ਵਿੱਚ ਲਾਉਣਾ ਗਾ।
ਇਹਦੇ ਚਿੱਟੀ ਵਾਲੀ ਕਰੰਟ ਵਾਲੀ ਹੁੰਦੀ ਆ ਵੀਰੇ।
ਲਓ ਜੀ, ਆਪਾਂ ਫਿਲਟਰ ਨੂੰ ਸਪਲਾਈ ਦੇਤੀ ਪਾਣੀ ਦੀ ਬਾਲਟੀ 'ਚੋਂ, ਤੇ ਬਾਲਟੀ 'ਚੋਂ ਆਪਾਂ ਪਾਣੀ ਵਾਲੀ ਪਾਈਪ ਫਿਲਟਰ ਦੇ ਇਨ ਵਿੱਚ ਲਾਉਣੀ ਆ, ਤੇ ਇਧਰੋਂ ਆਊਟ ਵਿੱਚੋਂ ਜਾ ਕੇ ਮੋਟਰ ਦੇ ਇਨ ਵਿੱਚ ਲੱਗ ਜੂਗੀ। ਤੇ ਇੱਕ ਗੱਲ ਦੀ ਆਪਾਂ ਵੀਰੇ ਗੌਰ ਰੱਖਣੀ ਆ, ਜਿਹੜਾ ਵੀ ਜਿੱਥੋਂ ਆਪਾਂ ਪਾਣੀ ਦੀ ਸਪਲਾਈ ਦੇਣੀ ਆ, ਚਾਹੇ ਟੈਂਕੀ, ਚਾਹੇ ਬਾਲਟੀ, ਚਾਹੇ ਡਰਮ, ਉਹਨੂੰ ਥੋੜ੍ਹਾ ਜਿਹਾ ਉੱਚਾ ਕਰਕੇ ਰੱਖਿਓ ਤਾਂ ਕਿ ਮੋਟਰ ਸੁਖਾਲੀ ਖਿੱਚ ਲਵੇ। ਤੇ ਫਿਲਟਰ ਵੀ ਨਾਲ ਜ਼ਰੂਰ ਲਾ ਲਿਓ, ਕਿਉਂਕਿ ਜਿਹੜਾ ਵੀ ਸ਼ੋਰਾ ਹੁੰਦਾ, ਮਾੜਾ ਮੋਟਾ ਮੈਲ ਮੂਲ ਹੁੰਦੀ ਆ, ਤੂੜੀ ਹੁੰਦੀ ਆ, ਉਹ ਆਪਣੀ ਫਿਲਟਰ ਵਿੱਚ ਫਸ ਜਾਂਦੀ ਆ ਤੇ ਪਾਣੀ ਵਿੱਚ ਕੋਈ ਗੰਦਗੀ ਨਹੀਂ ਜਾਂਦੀ। ਇਸ ਕਰਕੇ ਆਪਣੀ ਨਾਲੀ ਵਿੱਚ ਜਾਂ ਫੁਹਾਰਿਆਂ ਵਿੱਚ ਕੋਈ ਵੀ ਚੀਜ਼ ਨਹੀਂ ਫਸ ਸਕਦੀ।
ਲਓ ਜੀ, ਬਾਲਟੀ ਦੇ ਬਾਲਟੀ ਵਾਲਾ ਸਿੱਧਾ ਕਨੈਕਸ਼ਨ।
ਤੇ ਵੀਰੇ ਜਮਾਂ ਸੁਖਾਲਾ ਜਿਹਾ ਕੰਮ ਹੈ। ਆਹ ਫਿਲਟਰ ਆ ਗਿਆ, ਮੋਟਰ ਆ ਗਈ ਤੇ ਆਪਣੀ ਫੁਹਾਰੇ ਆ ਗਏ। ਬਈ ਆਪਾਂ ਤੁਸੀਂ ਇਹਨੂੰ ਘਰੇ ਵੀ ਲਾ ਸਕਦੇ ਹੋ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਸਾਰੇ ਜਣੇ ਸ਼ੇਅਰ ਜ਼ਰੂਰ ਕਰ ਦਿਓ, ਤੇ ਜਿਹੜਾ ਜਿਹੜਾ ਲਾਉਣਾ ਸੀਗਾ ਵੀਰ ਬਣ ਕੇ ਕਮੈਂਟਾਂ 'ਚ ਜ਼ਰੂਰ ਦੱਸ ਦਿਓ ਵੀ ਵੀਰੇ ਸੌਖਾ ਜਾਂ ਔਖਾ।
ਮੈਂ ਕਹਿੰਦਾ ਬਣ ਨਹੀਂ ਗੱਲ ਵੀਰੇ।
ਤੇ ਬਾਈ ਜਿਵੇਂ ਵੀ ਤੁਹਾਨੂੰ ਵੀ ਤੇ ਬਾਈ ਜਿਹੜਾ ਫੁਹਾਰਿਆਂ ਦਾ ਸਮਾਨ ਆਪਾਂ ਨੂੰ ਬਾਜ਼ਾਰ ਵਿੱਚੋਂ ਤਕਰੀਬਨ ਛੱਬੀ ਸਤਾਈ ਸੌ ਰੁਪਏ ਦਾ ਸਾਰਾ ਮਿਲ ਜੂਗਾ, ਤੇ ਫਿਟਿੰਗ ਕਰਨ ਵਾਲਾ ਵੀ ਬਾਈ ਛੇ ਸੱਤ ਸੌ ਲੈ ਲੈਂਦਾ, ਤੇ ਬਾਕੀ ਆਪਦਾ ਤੇਲ ਦਾ ਖਰਚਾ ਲਹਿਦਾ ਲੈ ਲੈਂਦਾ। ਤੇ ਬਾਈ ਆਹ ਚੱਲ ਗਏ ਫੁਹਾਰੇ। ਤੁਹਾਨੂੰ ਕਿਵੇਂ ਲੱਗੀ ਵੀਡੀਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ।